ਪਿਛਲੇ ਦਿਨੀ ਕੇਂਦਰ ਸਰਕਾਰ ਵੱਲੋਂ LPG ਦੇ ਪ੍ਰਤੀ ਸਿਲੰਡਰ ਦੇ ਉੱਪਰ 50 ਰੁਪਏ ਕੀਮਤ ਫਿਰ ਤੋਂ ਵਧਾ ਦਿੱਤੀ ਗਈ ਹੈ ਜਿਸ ਦਾ ਬਾਅਦ ਚੋਰ ਆਮ ਲੋਕਾਂ ਦੀ ਜੇਬ ਦੇ ਉੱਪਰ ਇਸ ਦਾ ਅਸਰ ਕਾਫੀ ਦੇਖਣ ਨੂੰ ਮਿਲੇਗਾ ਦੱਸ ਦਈਏ ਲਾਕਾਂ ਨੇ ਵਾਸਤੇ ਗੱਲਬਾਤ ਕੀਤੀ ਹੈ ਉਹਨਾਂ ਨੇ LPG ਸਿਲੰਡਰ ਦੇ ਰੇਟ ਵਧਣ ਦੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਉਹਨਾਂ ਕਿਹਾ ਹੈ ਕਿ ਦਿਨ ਪਾ ਦਿਨ ਮਹਿੰਗਾਈ ਵਾਦੀ ਜਾ ਰਹੀ ਹੈ ਇਸ ਦਾ ਅਸਰ ਆਮ ਆਦਮੀ ਦੀ ਜੇਬ ਤੇ ਪਵੇਗਾ ਸਰਕਾਰ ਚੰਗੇ ਦਿਨਾਂ ਦੇ ਸੁਪਨੇ ਦਿਖਾ ਕੇ ਉਸ ਤੇ ਖਰੇ ਨਹੀਂ ਉਤਰਦੀ ਚੰਗੇ ਦਿਨ ਦੇ ਸੁਪਨੇ ਕੇਵਲ ਗੱਲਾਂ ਬਾਤਾਂ ਤੱਕ ਹੀ ਸੀਮਿਤ ਰਹਿ ਜਾਂਦੇ ਨੇ ਹਕੀਮ ਤਾਨੂੰ ਲੈ ਕੇ ਕਹਿਣਾ ਤੇ ਕੀ ਆ ਕਿਉਂਕਿ ਕਹਿਣ ਜੋਗੀ ਕੋਈ ਗੱਲ ਤੇ ਨਹੀਂ ਇਹ ਸਰਕਾਰ ਨੇ ਜਿੱਦਾਂ ਲੋਕਾਂ ਦਾ ਸੰਗ ਘੁਟਿਆ ਜਿੱਦਾਂ ਗੱਲ ਚੰਗੂਠੇ ਦਿੱਤਾ ਨਾ ਲੋਕਾਂ ਨੂੰ ਤੇ ਰੋਟੀ ਦੇ ਲਾਣੇ ਪੈ ਗਏ ਨੇ ਐਂਜ ਲੱਗਦਾ ਹੈ ਕਿ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਲੋਕ ਜੰਗਲ ਦੇ ਵਿੱਚ ਰਹਿੰਦੇ ਸੀ ਤੇ ਕੱਚਾ ਮਾਸ ਤੇ ਕੱਚਾ ਅੰਨ ਖਾਂਦੇ ਹੀ ਨਾ ਲੱਗਦਾ ਹੈ ਕਿ ਹੌਲੀ-ਹੌਲੀ ਇਹ ਸਾਨੂੰ ਉਸ ਜੁੱਪ ਵਿੱਚ ਲੈ ਕੇ ਜਾਣਗੇ ਕਿ ਕੋਈ ਪਕਾਉਣ ਦੀ ਪਕਾ ਕੇ ਅੰਨ ਖਾਣ ਦੀ ਰਵੈਤ ਮੈਨੂੰ ਲੱਗਦਾ ਹੈ ਖਤਮ ਕਰਨ ਤੇ ਤੁਲ ਗਈਆਂ ਨੇ ਸਰਕਾਰਾਂ ਪਹਿਲਾਂ ਤਾਂ ਕੋਈ ਸਬਸਿਡੀ ਆਉਂਦੀ ਸੀ ਅੱਜ ਉਹ ਸਬਸਿਡੀ ਵੀ ਕੋਈ ਨਹੀਂ ਆਉਂਦੀ ਜੇ ਆਉਂਦੀ ਹੈ ਤੇ ਨਾਮ ਮਾਤਰ ਆਉਂਦੀ ਹੈ ਕੰਮਕਾਰ ਦਾ ਵੈਸੇ ਬੜਾ ਬੁਰਾ ਹਾਲ ਆ ਰਿਹਾ ਵਰਲਡਵਾਈਡ ਮੰਦਾ ਚੱਲਣ ਡਿਆ ਔਰ ਉਤੋਂ ਹਰ ਚੀਜ਼ ਦੀ ਮਹਿੰਗਾਈ ਕਰੀ ਜਾਨੀ ਕਾਰਪੋਰੇਟਾਂ ਦੇ ਘਰ ਭਰੀ ਜਾਨੇ ਉਹਨਾਂ ਨੂੰ ਫਾਇਦੇ ਦੇਈ ਜਾਣਾ ਗੈਸ ਦੇ ਉੱਤੇ ਹੀ ਗੈਸ ਦਾ ਨਾਲ 20 ਦਿਨ ਨਹੀਂ ਨਿਕਲਦੇ ਸਾਡੀ ਨਾਲ ਸਾਨੂੰ ਸਿਲੰਡਰ ਲੈਣਾ ਪੈਂਦਾ ਪਹਿਲੇ ਜੋ ਇਸ 700 ਰੁਪਏ ਦਾ ਸਿਲੰਡਰ ਸੀ ਫਿਰ 750 ਦਾ ਆਇਆ ਹੁਣ 850 ਦਾ ਪਿਛਲੇ ਦਿਨਾਂ ਵਿੱਚ ਕੱਲ੍ਹ ਤੋਂ 900 ਦਾ ਹੋ ਗਿਆ ਐਨੀ ਮਹਿੰਗਾਈ ਦੇ ਵਿੱਚ ਸੰਤ ਖੁਦ ਨਹੀਂ ਸਮਝ ਆਉਂਦੀ ਕਿ ਇਹ ਆਪਣਾ ਘਰ ਕਿਵੇਂ ਚਲਾਣਾ ਹਰ ਚੀਜ਼ ਮਹਿੰਗੀ ਹੈ ਸਬਜ਼ੀਆਂ ਮਹਿੰਗੀਆਂ ਨੇ ਵਿਚਾਰ ਜਾਣਾ ਮਹਿੰਗਾ ਹੋ ਗਿਆ ਹੈ ਸਮਾਨ ਲੈਣਾ ਮਹਿੰਗਾ ਹੋ ਗਿਆ ਹੈ अच्छा ਸਾਡਾ ਕਿਚਨ ਦਾ ਜਿੰਨੇ ਬਜਟ ਸਾਡਾ ਅੱਗੇ ਸੀ ਉਹਨੇ ਵਿੱਚ ਹੁਣ ਚੱਲਦਾ ਹੀ ਨਹੀਂ ਸਾਨੂੰ ਐਕਸਟਰਾ ਪੈਸਾ ਦੀ ਜ਼ਰੂਰਤ ਹੁੰਦੀ ਸਾਨੂੰ ਮੰਗੇ ਪੈਂਦੀ ਆ ਕਰਦੇ ਆ ਉਹ ਪੈਸੇ ਹੋਰ ਤੇ ਸਾਨੂੰ ਦੇ ਦਿਓ ਮੰਗਾਈ ਸਾਨੂੰ ਹਰ ਸਰਕਾਰ ਜਿਹੜੀਆਂ ਵੀ ਹੈਗੀਆਂ ਸਾਰੀਆਂ ਲਾਰੇ ਲੁੰਦੀਆਂ ਰਹੀਆਂ ਆਹ ਹੋ ਜਾਏਗਾ ਆਹ ਹੋ ਜਾਏਗਾ ਕਿਸੇ ਨੇ ਕੁਝ ਸਸਤਾ ਨਹੀਂ ਕੀਤਾ ਕੁਝ ਨਹੀਂ ਕੀਤਾ ਦਿਨੋਂ ਦਿਨ ਮੰਗਾਈ ਵਧਦੀ ਜਾ ਰਹੀ ਹੈ ਬਸ ਅੱਛੇ ਦਿਨ ਦਾ ਵਾਦਾ ਅੱਜ ਕੀ ਲੱਗਦਾ ਇਤਨਾ ਅੱਗੇ ਨੇ ਅਸੀਂ ਤੇ ਵੇਖੇ ਨਹੀਂ ਜੀ ਅੱਛੇ ਦਿਨ ਕਿਹੜੇ ਨੇ ਮੋਦੀ ਨੇ ਕਿੰਨਾ ਨੂੰ ਦਿੱਤਾ ਤੇ ਕਿੰਨਾ ਨੂੰ ਨਹੀਂ ਦਿੱਤਾ ਲੋਕਾਂ ਨੇ ਮੈਂ ਬੜੀ ਐਡ ਕਰਦਾ ਕਿ ਇਹ ਫਲਾਣੇ ਨੂੰ ਆ ਮੁਫਤ ਦੇਤਾ ਦੇਤਾ ਉਹਨਾਂ ਨੂੰ ਸਿਲੰਡਰ ਮੁਫਤ ਨੇ ਇਹਨਾਂ ਰੋਮਤਾਂ ਸਾਨੂੰ ਤੇ ਕੁਛ ਨਹੀਂ ਮੁਫਤ ਆਗਾ ਅਸੀਂ ਤੇ ਆਪਣੇ ਕੋਲੇ ਖਰਚਾ ਕਰਦੇ ਪਏ ਆ ਓਕੇ ਕਰੀਏ ਸੋਕੇ ਕਰੀਏ ਸਾਰੇ ਦਿਨ ਸੀ ਆਪ ਹੀ ਵੀ ਹੈ ਨਾ ਵਧਦੇ ਰੇਟ ਵਧਦੇ ਵਧਦੇ ਵਾਦੇ ਵਾਦੇ ਕਿੰਨੀ ਦੂਰ ਚਲੇ ਗਏ ਆ ਪਹਿਲਾਂ ਸਾਨੂੰ ਹਰ ਸਿਲੰਡਰ ਤੇ ਸਬਸਿਡੀ ਮਿਲਦੀ ਸੀ ਉਹ ਵੀ ਬੰਦ ਹੋ ਚੁੱਕੀ ਆ ਉਹ ਵੀ ਨਹੀਂ ਮਿਲਦੀਗਾ ਨਾ ਤੇ ਹੁਣ ਇਹ ਸਿਲੰਡਰ ਇਹਨਾਂ ਮਿੰਗਾ ਉਹਨ ਕਰਕੇ ਮੰਗਾਈ ਉਹਨ ਕਰਕੇ ਸਾਰੇ ਜਿਹੜਾ ਬਜਟ ਆ ਸਾਰਾ ਹਿੱਲ ਗਿਆ ਆ ਬਹੁਤ ਔਖਾ ਹੈ ਮੰਨਣਾ ਉਹਦਿ ਗੰ ਉਹਤੇ ਨੇ ਤੇ ਕੋਈ ਕਾਰੋਬਾਰਾਂ ਵਿੱਚ ਜੇ ਵਾਧਾ ਨਹੀਂ ਹੋਇਆ ਪਰ ਮੰਗਾਈ ਬਹੁਤ ਜਾਰੀ ਵਰਗੀ ਆ ਕੀ ਅੱਛਾ ਕਰਕੇ ਸਨ ਨਾ ਜੀ ਨਾ ਅੱਛੇ ਦਿਨ ਜੋ ਕਿਹਾ ਸੀ ਮੋਦੀ ਜੀ ਨੇ ਕਿ ਅੱਛੇ ਦਿਨ ਆਉਣਗੇ ਪਰ ਅੱਛੇ ਦਿਨ ਆਏ ਨਹੀਂ ਨਾ ਆਉਣ ਦੀ ਉਮੀਦ ਹੀ ਆ ਅੱਛੇ ਦਿਨ ਨਹੀਂ ਆਉਣਗੇ ਇੰਨੀ ਮੰਗਾਈ ਹੋਈ ਯਾਰੀ ਅੱਛੇ ਦਿਨ ਕਿੱਥੋਂ ਆਉਣਗੇ ਕਰਜ ਲੈਣਾ ਕਿੰਨਾ ਕੁੱਪਾ ਹੈ ਬਹੁਤ ਔਖਾ ਹੈ ਇਹਦੇ ਵਿੱਚ ਜਿਨ੍ਹਾਂ ਨੂੰ ਬੜੀ ਮੁਸ਼ਕਲ ਹੁੰਦੀ ਆ ਜੇ ਹਰ ਇੱਕ ਚੀਜ਼ ਸਿਲੰਡਰ ਦੂਰੋਂ ਸਿਲੰਡਰ ਮਹੀਨੇ ਦੇ ਵਿੱਚ ਲੱਭ ਜਾਂਦੇ ਆ ਔਖਾ ਆ